ਐਂਡਰੋਇਡ ਦੀ ਇੱਕ ਨਵੀਂ ਅਪਡੇਟ ਆਈ ਆ, ਹੁਣ ਐਂਡਰੋਇਡ ਅਪਡੇਟ ਹੋਇਆ ਹੈ ਨਾ, ਉਹਦੇ ਤੁਸੀਂ ਕੀ ਕਰ ਸਕਦੇ ਹੋ, ਇੱਕ ਫੋਨ ਤੇ ਦੋ ਸਕਰੀਨਾਂ ਚਲਾ ਸਕਦੇ ਹੋ। ਜਿਵੇਂ ਆਹ ਦੇਖੋ ਮੇਰੇ ਕੋਲ ਚੱਲ ਰਹੀਆਂ ਨੇ, ਨਾਲੇ ਥੱਲੇ ਵੀ ਵੀਡੀਓ ਚੱਲ ਰਹੀ ਹੈ, ਉੱਪਰ ਵੀ ਆਪਣਾ YouTube ਦਾ ਚੈਨਲ ਚੱਲ ਰਿਹਾ, ਅਨਹਰਡ ਥਿੰਗਸ ਅਣਸੁਣੀਆਂ ਗੱਲਾਂ ਹਨਾ, ਇਹ YouTube ਦਾ ਚੈਨਲ ਹੈ, ਥੱਲੇ ਆਪਣਾ Facebook ਦਾ ਚੈਨਲ ਚੱਲ ਰਿਹਾ। ਕਿਵੇਂ ਔਨ ਕਰਨੀ ਇਹ ਤੁਹਾਡੇ ਫੋਨ ਤੇ, ਇਹ ਤੁਸੀਂ ਆਪਸ਼ਨ ਆਜੋ ਆਪਾਂ ਤੁਹਾਨੂੰ ਦੱਸੀਏ। ਕਰਨਾ ਕੀ ਆ, ਆਹ ਦੇਖੋ ਆਪਣੇ ਫੋਨ ਦੀਆਂ ਜਿਹੜੀਆਂ ਸੈਟਿੰਗਾਂ ਓਪਨ ਕਰਨੀਆਂ ਨੇ, ਠੀਕ ਹੈ ਜੀ। ਆਪਣੇ ਫੋਨ ਦੀਆਂ ਸੈਟਿੰਗਾਂ 'ਚ ਜਾ ਕੇ ਤੁਸੀਂ ਆ ਦੇਖੋ ਆਪਣਾ ਫੋਨ ਓਪਨ ਕਰਨਾ, ਸੈਟਿੰਗਾਂ 'ਚ ਗਏ, ਸੈਟਿੰਗਾਂ 'ਚ ਜਾ ਕੇ ਥੱਲੇ ਸਕਰੋਲ ਕਰਨਾ, ਥੱਲੇ ਸਕਰੋਲ ਕਰਕੇ ਅਸੈਸੀਬਿਲਿਟੀ ਤੇ ਕਲਿੱਕ ਕਰ ਦੇਣਾ। ਇੱਥੇ ਕਲਿੱਕ ਕਰਕੇ ਤੁਸੀਂ ਸਪਲਿਟ ਵਿਊ ਤੇ ਕਲਿੱਕ ਕਰਕੇ ਇਸ ਆਪਸ਼ਨ ਨੂੰ ਔਨ ਕਰ ਦੇਣਾ। ਹਰੇਕ ਦੇ ਫੋਨ 'ਚ ਹੋਊ ਇਹ। ਤੁਸੀਂ ਜੇ ਤੁਹਾਡੇ ਇਸ ਤਰ੍ਹਾਂ ਨਹੀਂ ਆਉਂਦਾ ਤਾਂ ਤੁਸੀਂ ਸਿਰਫ ਸੈਟਿੰਗਾਂ 'ਚ ਆ ਕੇ ਇੱਥੇ ਸਰਚ ਵੀ ਕਰ ਸਕਦੇ ਹੋ ਸਪਲਿਟ ਵਿਊ, ਤਾਂ ਤੁਹਾਡੇ ਫੋਨ ਤੇ ਜਿਹੜਾ ਉਹ ਸਾਹਮਣੇ ਆ ਜਾਊਗਾ। ਉਹਨੂੰ ਔਨ ਕਰਨ ਤੋਂ ਬਾਅਦ ਤੁਸੀਂ ਫਿਰ ਇਹਨੂੰ ਚਲਾਉਣਾ ਕਿਵੇਂ ਹੈ, ਕਰਨਾ ਕੀ ਹੈ, ਜਿਵੇਂ ਹੁਣ ਆਪਾਂ ਦੇਖੋ ਆਪਣੀਆਂ ਆਹ ਐਪਸ ਸਾਰੀਆਂ ਗਈਆਂ, ਤੁਸੀਂ ਕੀ ਕਰਨਾ, ਮੰਨ ਲਓ ਇੱਕ ਐਪ ਆਪਾਂ ਓਪਨ ਕੀਤੀ, ਆਪਾਂ YouTube ਹੀ ਓਪਨ ਕਰਦੇ ਹਾਂ, ਠੀਕ ਹੈ ਜੀ। YouTube open ਕਰੀ, ਉਹਨੂੰ ਮਿਨੀਮਾਈਜ਼ ਕਰ ਲੈਣਾ। ਉਸ ਤੋਂ ਬਾਅਦ ਇੱਥੇ ਆ ਤਿੰਨ ਬਿੰਦੂਆਂ ਤੇ ਕਲਿੱਕ ਕਰਦੇ, ਸਪਲਿਟ ਸਕਰੀਨ ਤੇ ਕਲਿੱਕ ਕਰੋਗੇ। ਹੁਣ ਨਾਲ ਤੁਸੀਂ ਜਿਹੜੀ ਵੀ ਐਪ ਚਲਾਓਗੇ, ਮੰਨ ਲਓ ਆਪਾਂ ਇਹਦੇ ਨਾਲ WhatsApp ਚਲਾ ਲੈਂਦੇ ਹਾਂ, ਠੀਕ ਹੈ ਜੀ। ਆਪਾਂ WhatsApp ਚਲਾਇਆ, ਆ ਦੇਖੋ ਆਪਾਂ WhatsApp on ਕੀਤਾ, ਦੋਨੇ ਸਕਰੀਨਾਂ ਹੋ ਗਈਆਂ। ਜਿਵੇਂ ਹੁਣ ਇੱਥੇ ਮੇਰੀ ਵੀਡੀਓ ਆ, ਆਪਾਂ ਇਹੀ ਚਲਾ ਲਈ, ਇਹ ਚੱਲ ਪਈ ਹੈ ਨਾ। ਸੋ ਇਸ ਤਰ੍ਹਾਂ ਤੁਸੀਂ ਇੱਕ ਫੋਨ ਤੇ ਦੋ ਸਕਰੀਨਾਂ ਦਾ ਮਜ਼ਾ ਲੈ ਸਕਦੇ ਹੋ। ਕਿਵੇਂ ਲੱਗੀ ਅਪਡੇਟ, ਜਿਹਨੂੰ ਜਿਹਨੂੰ ਮਿਲ ਚੁੱਕੀ ਆ ਕਮੈਂਟ ਕਰਿਓ। ਧੰਨਵਾਦ।